ਨਾਮ ਦਾਦਾ ਕਿੱਥੋਂ ਆਇਆ ਤੇ ਕੀ ਮਾਮਲਾ ਸੀ ਹੈ ਨਾਮ ਯੂਰਾ ਸਿੰਘ ਤੂਰਿਆ ਤੇ ਇਦਾਂ ਸੀਗਾ ਕਿ ਮੈਡਮ ਸਾਡੇ ਹਸਪੀਟਲ ਬੰਬੇ ਐਡਮਿਟਿੰਗ ਕਾਫੀ ਕ੍ਰਿਟੀਕਲ ਸਟੇਜ ਹੈ ਮੈਂ ਵੀ ਬਿਮਾਰ ਸੀਗਾ ਮੈਂ ਵੀ ਹਸਪੀਟਲ ਦੇ ਵਿੱਚ ਹੀ ਸੀਗਾ ਕਾਫੀ ਤਬੀਅਤ ਮੇਰੀ ਖਰਾਬ ਸੀਗੀ ਇਹ ਬੰਦਾ ਬੰਬੇ ਆਇਆ ਜਿੱਥੇ ਹਸਪੀਟਲ ਚ ਐਡਮਿਟ ਸੀਗਾ ਮੈਂ ਵੀ ਉੱਥੇ ਇਹ ਬੰਦਾ ਉੱਥੇ ਆਇਆ ਚਲੋ ਜਾਣਕਾਰ ਸੀਗਾ ਆਇਆ ਤਾਂ ਮਿਲਿਆ ਇਸ ਬੰਦੇ ਨੇ ਕੀ ਕੀਤਾ 31 ਦੀ ਰਾਤ ਨੂੰ ਨਾ ਜੀ ਸਾਡੇ ਇੱਥੇ ਮਿਲਦਾ ਆ ਇਹ ਬੰਦਾ ਤੇ ਮਤਲਬ ਡਿਨਰ ਕਰਦਾ ਆ ਅਸੀਂ ਹਸਪੀਟਲ ਦੇ ਵਿੱਚੋਂ ਜਿੱਦਾਂ ਆਏ ਤੇ ਵੀ ਨਾਲ ਆ ਗਿਆ ਉਸ ਤੋਂ ਬਾਅਦ ਇਹ ਇਨਸਾਨਾਂ ਇੱਕ ਡਾਇਮੰਡ ਦੀ ਰਿੰਗ ਵੇਖਦਾ ਹੈ ਜਿਹੜੀ ਮੈਡਮ ਸੀਗੇ ਨਾਲ ਮੇਰੇ ਉਹਨਾਂ ਦੀ ਇਹਨੇ ਡਾਇਮੰਡ ਰਿੰਗ ਦੇਖੀ ਤੇ ਇਹਨੂੰ ਪਤਾ ਲੱਗ ਗਿਆ ਵੀ ਕਾਫੀ ਕੋਸਟਲੀ ਹੈ ਇਨੇ ਕੀ ਕੀਤਾ ਉਹਨਾਂ ਦੇ ਪਰਸ ਦੇ ਵਿੱਚੋਂ ਡਾਇਮੰਡ ਵਾਲੀ ਰਿੰਗ ਕੱਢ ਲਈ ਡਾਇਮੰਡ ਦੀ ਰਿੰਗ ਕੱਢ ਕੇ ਜਿੱਥੇ ਤਾਂ ਬੰਦਾ ਇਹ ਮਿੰਤਾ ਕਰਕੇ ਬੰਬੇ ਪਹੁੰਚਿਆ ਬਟ ਡਾਇਮੰਡ ਦੀ ਰਿੰਗ ਕੱਢਣ ਤੋਂ ਬਾਅਦ ਇਹ ਬੰਦਾ ਤਾਂ ਜੀ ਝੂਠ ਬੋਲ ਕੇ ਉੱਥੋਂ ਦਵਾ-ਦਵ ਨਿਕਲਣ ਦੀ ਕੀਤੀ ਇਹ ਤਾਂ ਜੀ ਗੁਰਾਇਆ ਪਹੁੰਚ ਗਿਆ ਜਦੋਂ ਉੱਤੇ ਪਰਸ ਦੀ ਤਲਾਸ਼ੀ ਲਈ ਗਈ ਤਾਂ ਵੇਖਿਆ ਤਾਂ ਉਹਦੇ ਵਿੱਚ ਰਿੰਗ ਹੈ ਹੀ ਨਹੀਂ ਉਹਨਾਂ ਦੀ ਉਹਨਾਂ ਨੇ ਮੈਨੂੰ ਪੁੱਛਿਆ ਵੀ ਅੱਦ ਤੇਰੇ ਨਾਲ ਮੁੰਡਾ ਸੀਗਾ ਵੀ ਕੀ ਹੋਇਆ ਇਹ ਵੀ ਸਾਡੀ ਰਿੰਗ ਜਦੋਂ ਉਹਨਾਂ ਨੇ ਜੀ ਫੁਟੇਜ ਦੇਖੀ ਆ ਸਾਰਾ ਕੁਝ ਦੇਖਿਆ ਤੇ ਇਹਨੇ ਉਹਨਾਂ ਦੇ ਰਿੰਗ ਚੋਰੀ ਕੀਤੀ ਹੋਈ ਸੋ ਫਿਰ ਉਹਨਾਂ ਨੇ ਨਾਲ ਦੀ ਨਾਲ ਜੀ ਮੁੰਬਈ ਵਾਸੀ ਦੇ ਵਿੱਚ ਕੰਪਲੇਂਟ ਕਰਕੇ ਪੁਲਿਸ ਤੇ ਉਹਨਾਂ ਨੇ ਐਕਸ਼ਨ ਲਿਆ ਹੁਣ ਇਸ ਬੰਦੇ ਨੂੰ ਉਹਨਾਂ ਨੇ ਅੱਜ ਅਰੈਸਟ ਕਰ ਲਿਆ ਇਹ ਕਾਫੀ ਭੱਜਿਆ ਬੜੀ ਮੁਸ਼ਕਲ ਦੇ ਨਾਲ ਇਹਨੂੰ ਅਰੈਸਟ ਕੀਤਾ ਗਿਆ ਹੈ ਕੀ ਨਾਮ ਕੀ ਹੈ ਇਹਦਾ ਨਾਮ ਹੈਗਾ ਸਤਿੰਦਰ ਸੱਤੀ ਇਹਦੇ ਫਾਦਰ ਸਾਹਿਬ ਦਾ ਨਾਮ ਹੈਗਾ ਰਣਜੀਤ ਸਿੰਘ ਸੁਣਨ ਦੇ ਵਿੱਚ ਆਇਆ ਵੀ ਫਤੇਗੜ ਦੇ ਵਿੱਚ ਇੱਕ ਗੱਡੀ ਚਾਕੂ ਰੱਕੇ ਨੇ ਖੋਈ ਆ ਤੇ ਇਹਦਾ ਰਿਕਾਰਡ ਬੜਾ ਮਤਲਬ ਮਾੜਾ ਹੀ ਨਿਕਲਿਆ 6 ਐਫ ਆਈ ਆਰ ਆ ਨਿਕਲੇ ਕਿੱਥੇ ਦੇ ਰਹਿਣ ਵਾਲਾ ਇਹ ਗੁਰਾਇਆ ਦਾ ਇਹ ਗੁਰਾਇਆ ਦੇ ਵਿੱਚ ਅੱਟਾ ਜਗ੍ਹਾ ਆ ਕੋਈ ਉਸ ਜਗ੍ਹਾ ਦੇ ਵਿੱਚ ਰਹਿਣ ਵਾਲਾ ਤੇ ਉਹ ਜਿਹੜੇ ਡਾਇਮੰਡ ਰਿੰਗ ਸੀਗੇ ਨੇ ਕਿੱਥੋਂ ਚੋਰੀ ਕੀਤੀ ਸੀ ਬੰਬੇ ਤੋਂ ਹਸਪੀਟਲ ਤੋਂ ਵਿੱਚੋਂ ਹਾਂਜੀ ਹਾਂਜੀ ਅੱਛਾ ਜੀ ਤੋ ਕਿੰਨੇ ਕਿ ਉਹਦੀ ਅਮਾਉਂਟ ਕਿੰਨੀ ਰਹੀ ਸੀ ਕਾਫੀ ਐਕਸਪੈਂਸਿਵ ਡਾਇਮੰਡ ਦੀ ਕੀਮਤ ਹੁੰਦੀ ਹੈ ਹਾਂਜੀ ਹਨਾ ਤਾਂ ਉਹਦੇ ਵਿੱਚ ਮੈਨੂੰ ਵੀ ਇਦਾਂ ਹੋ ਗਿਆ ਕਿਉਂਕਿ ਮੇਰੇ ਨਾਲ ਗਿਆ ਤਾਂ ਵੀ ਮੈਂ ਵੀ ਇੱਕ ਵਾਰ ਤਾਂ ਉਹ ਲੱਗਾ ਬਟ ਜਦੋਂ ਫੂਟੇਜ ਚੈੱਕ ਕੀਤੀਆਂ ਤੇ ਬੰਦਾ ਚੋਰ ਨਿਕਲਿਆ ਸੀਸੀਟੀਵੀ ਫੂਟੇਜ ਦੇ ਵਿੱਚ ਆਇਆ ਹੋਇਆ ਸਾਰਾ ਹਾਂਜੀ ਹਾਂਜੀ ਤੇ ਇਹ ਤੁਸੀਂ ਐਫਆਰ ਜਦੋਂ ਟਰਾਈ ਹੈਗੀ ਆ ਉੱਤੇ ਔਰ ਵਿੱਚ ਤੁਸੀਂ ਡਾਇਮੰਡ ਰੈਂਕ ਤੋਂ علاوہ ਕਹਿਣ ਉਹ ਕੈਸ਼ ਵਗੈਰਾ ਵੀ ਕੋਈ ਉਹ ਇਹਨੇ ਮੇਰਾ ਇੱਕ ਵਾਰੀ ਦਿੱਲੀ ਗਿਆ ਸੀ ਮੈਂ ਆਪਣਾ ਚੈੱਕਅਪ ਲਈ ਗਿਆ ਹੋਇਆ ਸੀਗਾ ਦਿੱਲੀ ਤਾਂ ਇਸ ਬੰਦੇ ਨੇ ਗੱਡੀ ਦੇ ਵਿੱਚ ਮੇਰੇ ਬੈਗ ਦੇ ਵਿੱਚੋਂ ਪੈਸੇ ਮਤਲਬ ਕੱਢ ਲਏ ਇਹਨੇ ਤਾਂ ਜਿੱਦਾਂ ਹੀ ਮੈਂ ਬੈਗ ਚੈੱਕ ਕੀਤਾ ਮੈਂ ਦੇਖਿਆ ਕਿ ਮੇਰੇ ਨਾਲ ਮਤਲਬ ਪੈਸੇ ਨਹੀਂ ਹੈਗੇ ਤਾਂ ਦੇਖਿਆ ਪਹਿਲਾਂ ਤੇ ਬੰਦਾ ਕਹਿ ਰਿਹਾ ਸੀ ਕਿ ਮੇਰੇ ਕੋਲ ਪੈਸਾ ਵੀ ਨਹੀਂ ਹੈਗਾ ਮੁੜ ਕੇ ਇਹ ਬੰਦਾ ਕੜਕਣੀ ਕੜਕਣੀ ਨੋਟ ਜੇਬ ਚ ਕੱਢਣ ਲੱਗ ਪਿਆ ਫਿਰ ਦਿਮਾਗ ਚ ਆਇਆ ਵੀ ਇਹ ਤਾਂ ਪਹਿਲੇ ਇਹਦੇ ਕੋਲ ਪੈਸੇ ਹੀ ਨਹੀਂ ਸੀਗੇ ਹੁਣ ਇੱਕੋਦਮ ਕਿਧਰੋਂ ਆ ਗਏ ਮਤਲਬ ਨਾਲ ਰਹਿ ਕੇ ਵੀ ਬੰਦੇ ਦੇ ਤੁਸੀਂ ਵੀ ਐਫਆਰ ਕਰਵਾਈ ਹੈ ਕੋਈ ਦੇਖੋ ਹਾਂਜੀ ਸਾਡੇ ਚੋਰੀ ਕੀਤੇ ਸੀ ਪੈਸੇ ਅਸੀਂ ਕੰਪਲੇਨਟ ਦਿੱਤੀ ਕਿ ਉਸ ਤੋਂ ਬਾਅਦ ਜਦੋਂ ਨੇ ਤੇ ਐਫਆਰ ਹੋ ਗਈ ਇਹ ਜਾਨ ਦੀਆਂ ਧਮਕੀਆਂ ਦੇਣ ਲੱਗ ਪਿਆ ਮੈਨੂੰ ਕਦੀ ਮੈਨੂੰ ਪਿਸਤਲਾਂ ਦੀਆਂ ਫੋਟੋਆਂ ਭੇਜਣ ਲੱਗ ਪਿਆ ਕੁਝ ਉਹਦਾ ਬਿਮਾਰ ਸੀਗਾ ਤਾਂ ਕੁਝ ਇਹ ਮੈਨੂੰ ਕਦੀ ਪਿਸਤਲ ਦੀਆਂ ਫੋਟੋਆਂ ਕਦੀ ਮੈਨੂੰ ਕਿਸੇ ਪੋਲੀਟਿਕਲ ਆਦਮੀ ਦੀ ਫੋਟੋ ਭੇਜ ਕੇ ਡਿਲੀਟ ਮਾਰ ਦਿੰਦਾ ਸੀਗਾ ਤੇ ਧਮਕੀਆਂ ਮੈਨੂੰ ਮੈਸੇਜ ਲਿਖ ਰਿਹਾ ਬੇਟੇ ਆ ਜਾ ਬੇਟੇ ਉਡਾ ਦੇਗਾ ਉਹ ਮੁੰਡਿਓ ਵੈਪਨ ਚੱਕ ਲੋ ਤੂਰ ਦਾ ਕੰਡਾ ਕੰਡਾ ਮਤਲਬ ਇਦਾਂ ਥ੍ਰੈਟ ਕਰ ਥ੍ਰੈਟ ਕੀਤਾ ਇਹਨੇ ਇਹਦੇ ਦੇ ਬੇਲ ਤੇ ਵੀ ਆਇਆ ਹੋਇਆ ਜਿਹੜੇ ਐਫ ਆਈ ਆਰ ਹੋਈਆਂ ਕਿਸੇ ਦੇ ਵਿੱਚ ਹਾਂਜੀ ਜਿਹੜੀ ਉਹ ਫਤਿਹਗੜ ਵਾਲੀ ਆ ਸੀਆਈਏ ਸਟਾਫ ਨੇ ਚੱਕ ਲਈ ਹੁੰਦੇ ਤੇ ਬੇਲ ਤੇ ਆ ਇੱਕ ਸੁਣਨ ਦੇ ਵਿੱਚ ਹੁਣ ਇੱਥੋਂ ਪਤਾ ਲੱਗਾ ਹੈ ਕਿ 5 ਤਰੀਕ ਨੂੰ ਇੱਕ ਬੇਲ ਹੋਰ ਸੀਗੀ ਉਹ ਅਗਲੇ ਮਹੀਨੇ ਦੀ ਫਿਰ ਡੇਟ ਪੈ ਗਈ ਮਤਲਬ ਟੋਟਲ 4 ਤੋਂ 5 ਮੁਕਦਮੇ ਚੱਲ ਰਹੇ ਆ ਹਾਂ ਕਿ ਮੰਗੇ ਕਰ ਰਹੇ ਆ ਮੰਗੇ ਕਰ ਰਹੇ ਆ ਵੀ ਇੱਕ ਤਾਂ ਸਾਡੀ ਰਿੰਗ ਉਹਨਾਂ ਦੀ ਜਿਹੜੀ ਉਹਨਾਂ ਨੂੰ ਦਿੱਤੀ ਜਾਵੇ ਵਾਪਸ ਕਿਉਂਕਿ ਉਹਦੇ ਕਰਕੇ ਅਸੀਂ ਵੀ ਸ਼ੱਕ ਦੇ दायरे ਬਿਨਾ ਗਲਤੀ ਉਹ ਬਣ ਜਾਂਦੇ ਆ ਕਿਉਂਕਿ ਜੇ ਕੋਈ ਬੰਦਾ ਨਾਲ ਹੋਵੇ ਤਾਂ ਬੰਦਾ ਸੋਚਦਾ ਹੀ ਹੈ ਕਿ ਇਹ ਬੰਦੇ ਗਲਤ ਹੈ ਰਿਕਵਰੀ ਨਹੀਂ ਹੋਊਗੀ ਡਾਇਮੰਡ ਰਿੰਗ ਦੇ ਲਈ ਰਿਕਵਰੀ ਇਹਦੇ ਡੈਡੀ ਰਿੰਗ ਲੈ ਕੇ ਆਏ ਸੀਗੇ ਬਟ ਉਹ ਦੇਖਣ ਦੇ ਵਿੱਚ ਇਦਾਂ ਲੱਗਦਾ ਸੀਗੇ ਉਹ ਰਿੰਗ ਕਾਪੀ ਬਣਾਈ ਗਈ ਹੈ ਹੈ ਕਿ ओरिजिनल ਸੀਗੀ ਜਾਂ ਡੁਪਲੀਕੇਟ ਸੀਗੀ ਕੋ ਡੁਪਲੀਕੇਟ ਲੱਗ ਰਹੀ ਸੀ ਬਟ ਇਹ ਪ੍ਰੂਫ ਹੋ ਗਿਆ ਉਸ ਚੀਜ਼ ਤੋਂ ਕਿ ਚੋਰ ਇਹੀ ਨੇ ਕਿਉਂ ਅਗਰ ਇਹਨਾਂ ਨੇ ਨਾ ਹੁੰਦੀ ਤਾਂ ਫਿਰ ਕੁਝ ਲੈ ਕੇ ਹੀ ਨਾ ਆਂਦੇ ਕਿਉਂਕਿ ਉਹ ਮਹਿੰਗੀ ਸੀ ਮੈਨੂੰ ਲੱਗਦਾ ਵੀ ਉਹ ਹੋਰ ਦੂਜੀ ਇਹਨਾਂ ਨੇ ਕਿਤੇ ਸਸਤੀ ਸਸਤੀ ਬਣਾ ਕੇ ਕੋਈ ਉਹ ਕੀਤਾ ਫਿਰ ਕੋਈ ਰਸਲੇ ਆਈਡੀਆ ਜਾਂ ਹੋਊਗਾ ਉਹਦਾ ਕਿੰਨੇ ਕਿਤੇ ਰਿੰਗ ਹੋਗੀ ਡੈਮੇਜ ਰਿੰਗ 15 ਤੋਂ 20 ਲੱਖ ਦੀ ਸੀ ਉਹ ਇੱਥੇ ਮਤਲਬ ਟੋਟਲ ਹੁਣ 6 ਐਫ ਆਰ ਹਾਂਜੀ ਸਾਰੇ ਆਫਰੋਡ ਦੀਆਂ ਆਈਆਂ ਜਾਂ ਕੁਝ ਹੋਰ ਵੀ ਆਈਆਂ ਕਿਸੇ ਤੋਂ ਗੱਡੀ ਖੋਣ ਦੀ ਹੈ ਕੋਈ ਫਰੋਡ ਦੀ ਹੈ ਕੋਈ ਠੀਕ